ਇੱਕ ਵਾਰ ਕਿਸੇ ਪਿੰਡ ਵਿੱਚ ਗਰੀਬ ਪਤੀ ਪਤਨੀ ਰਹਿੰਦੇ ਸਨ। ਘਰ 'ਚ ਬਹੁਤ ਜ਼ਿਆਦਾ ਗਰੀਬੀ ਸੀ, ਪਰ ਕਦੇ ਵੀ ਉਹਨਾਂ ਨੇ ਇੱਕ ਦੂਜੇ ਪ੍ਰਤੀ ਗਿਲਾ ਸ਼ਿਕਵਾ ਨਹੀਂ ਸੀ ਕੀਤਾ। ਬੜੀ ਸਮਝਦਾਰੀ ਨਾਲ ਘਰ ਚਲਾ ਰਹੇ ਸਨ। ਘਰ ਵਾਲੇ ਨੇ ਸਵੇਰੇ ਕੰਮ ਕਾਰ 'ਤੇ ਚਲੇ ਜਾਣਾ ਅਤੇ ਸ਼ਾਮ ਨੂੰ ਵਾਪਸ ਘਰੇ ਆਉਣਾ ਅਤੇ ਘਰਵਾਲੀ ਨੇ ਬੜੇ ਪਿਆਰ ਸਤਿਕਾਰ ਨਾਲ ਪਾਣੀ ਧਾਣੀ ਪੁੱਛਣਾ ਅਤੇ ਜੋ ਵੀ ਘਰ ਵਿੱਚ ਰੁੱਖਾ ਮਿੱਸਾ ਹੋਣਾ, ਉਹ ਬਣਾ ਕੇ ਆਪਣੇ ਪਤੀ ਅੱਗੇ ਪਰੋਸ ਦੇਣਾ ਅਤੇ ਪਤੀ ਨੇ ਕਦੇ ਵੀ ਕੋਈ ਨੁਕਸ ਨਹੀਂ ਕੱਢਣਾ। ਸਬਜ਼ੀ 'ਚ ਜਾਂ ਲੂਣ ਜ਼ਿਆਦਾ ਹੈ ਜਾਂ ਘੱਟ ਹੈ ਜਾਂ ਮਿਰਚ ਜ਼ਿਆਦਾ ਹੈ, ਮਿਰਚ ਘੱਟ ਗਈ, ਇੱਦਾਂ ਦਾ ਕੋਈ ਵੀ ਨੁਕਸ ਆਪਣੀ ਘਰਵਾਲੀ ਨੂੰ ਨਹੀਂ ਦੱਸਣਾ ਅਤੇ ਚੁੱਪ ਚਾਪ ਰੁੱਖਾ ਮਿੱਸਾ ਖਾ ਲੈਣਾ। ਘਰ 'ਚ ਕੋਈ ਵੀ ਕਲੇਸ਼ ਨਹੀਂ ਹੁੰਦਾ ਸੀ, ਸਬਰ ਬਹੁਤ ਜ਼ਿਆਦਾ ਸੀ। ਉਹਨਾਂ ਦੀ ਇਹੀ ਸੋਚ ਸੀ ਕਿ ਮਾੜੇ ਦਿਨ ਵੀ ਚਲੇ ਹੀ ਜਾਣਗੇ, ਕਦੇ ਰੱਬ ਮਿਹਰ ਕਰੇਗਾ, ਸਾਡੇ 'ਤੇ ਵੀ ਚੰਗੇ ਦਿਨ ਆਉਣਗੇ। ਪਤਨੀ ਵੀ ਆਪਣੇ ਘਰ ਵਾਲੇ ਤੋਂ ਕਦੇ ਵੀ ਕਿਸੇ ਚੀਜ਼ ਦੀ ਮੰਗ ਨਹੀਂ ਸੀ ਕਰਦੀ, ਕਿਉਂਕਿ ਉਹ ਜਾਣਦੀ ਸੀ ਕਿ ਉਹਨਾਂ ਦੀ ਹਾਲਤ ਕਿੱਦਾਂ ਦੀ ਹੈ ਅਤੇ ਉਸ ਦੀ ਜੇਬ ਵਿੱਚ ਜ਼ਿਆਦਾ ਪੈਸੇ ਨਹੀਂ ਹਨ। ਇੱਕ ਦਿਨ ਉਸਨੇ ਆਪਣੇ ਘਰ ਦਾ ਕੰਮ ਕਾਰ ਖਤਮ ਕੀਤਾ ਅਤੇ ਘਰ ਦੇ ਬਾਹਰ ਗੁਆਂਢ ਵਿੱਚ ਚਲੀ ਗਈ। ਇੰਨੇ ਨੂੰ ਇੱਕ ਰੰਗ ਬਰੰਗੀਆਂ ਕੰਘੀਆਂ ਵੇਚਣ ਵਾਲਾ ਆਦਮੀ ਉਸ ਗੁਆਂਢ ਘਰ ਵਿੱਚ ਗਿਆ ਅਤੇ ਜਾ ਕੇ ਉਹਨਾਂ ਨੂੰ ਕਹਿਣ ਲੱਗਾ ਵੀ ਤੁਸੀਂ ਕੁਝ ਲੈਣਾ ਹੈ ਤਾਂ ਦੱਸੋ, ਮੇਰੇ ਕੋਲ ਰੰਗ ਬਰੰਗੀਆਂ ਵਧੀਆ ਕੰਘੀਆਂ ਹਨ ਅਤੇ ਹੋਰ ਵੀ ਮੇਕਅਪ ਦਾ ਸਮਾਨ ਹੈ। ਇਸ ਦੀ ਗੁਆਂਢਣ, ਜੋ ਕਿ ਇੱਕ ਕਾਫੀ ਪੈਸੇ ਵਾਲੀ ਔਰਤ ਸੀ, ਉਸਨੇ ਕੁਝ ਮੇਕਅਪ ਦਾ ਸਮਾਨ ਖਰੀਦਿਆ ਅਤੇ ਕੁਝ ਕੰਘੀਆਂ ਵੀ ਖਰੀਦੀਆਂ ਅਤੇ ਇਸ ਨੂੰ ਵੀ ਕਿਹਾ ਵੀ ਤੂੰ ਵੀ ਖਰੀਦ ਕਰ ਲੈ। ਤਾਂ ਹੁਣ ਇਹ ਆਪਣੀ ਜੇਬ ਦੇਖ ਰਹੀ ਸੀ ਕਿ ਮੇਰੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ, ਇਸ ਲਈ ਇਹ ਚੁੱਪ-ਚਾਪ ਰਹੀ ਅਤੇ ਕਿਹਾ ਮੈਨੂੰ ਜ਼ਰੂਰਤ ਨਹੀਂ ਹੈ। ਤਾਂ ਉਸਦੀ ਗੁਆਂਢਣ ਨੇ ਫਿਰ ਕਿਹਾ, ਤੂੰ ਕੰਘੀ ਖਰੀਦ ਲਾ ਜਾਂ ਕੋਈ ਹੋਰ ਸਮਾਨ ਜੋ ਵੀ ਤੈਨੂੰ ਚਾਹੀਦਾ ਖਰੀਦ ਲਾ, ਪੈਸੇ ਜਦੋਂ ਮਰਜ਼ੀ ਦੇ ਦੇਵੀਂ, ਕੋਈ ਗੱਲ ਨਹੀਂ। ਪਰ ਇਹ ਔਰਤ ਨੇ ਮਨ੍ਹਾ ਕਰ ਦਿੱਤਾ। ਕੁਝ ਚਿਰ ਮਗਰੋਂ ਇਹ ਔਰਤ ਆਪਣੇ ਘਰ ਵਾਪਸ ਆ ਗਈ ਅਤੇ ਘਰੇ ਆ ਕੇ ਸੋਚਣ ਲੱਗੀ, ਮੇਰੀ ਕੰਘੀ ਤਾਂ ਬਹੁਤ ਜ਼ਿਆਦਾ ਟੁੱਟੀ ਹੋਈ ਹੈ ਅਤੇ ਮਾੜੀ ਹਾਲਤ ਵਾਲੀ ਹੈ, ਮੈਨੂੰ ਤਾਂ ਇਹ ਚਾਹੀਦੀ ਸੀ, ਪਰ ਪੈਸਿਆਂ ਕਰਕੇ ਮੈਂ ਨਹੀਂ ਖਰੀਦ ਸਕਦੀ ਸੀ। ਇਸ ਕਰਕੇ ਉਹ ਫਿਰ ਆਪਣੇ ਕੰਮਕਾਰ ਵਿੱਚ ਮਸਤ ਹੋ ਗਈ। ਉਸ ਨੇ ਸੋਚਿਆ ਕੋਈ ਗੱਲ ਨਹੀਂ, ਮੇਰੇ ਕੋਲ ਇੰਨੇ ਪੈਸੇ ਵੀ ਨਹੀਂ ਸਨ ਅਤੇ ਬਾਅਦ ਵਿੱਚ ਵੀ ਪੈਸੇ ਦੇਣੇ ਹੀ ਪੈਣੇ ਸਨ, ਇਸ ਲਈ ਉਹ ਚੁੱਪ-ਚਾਪ ਕਰਕੇ ਉਸ ਪੁਰਾਣੀ ਕੰਘੀ ਨਾਲ ਹੀ ਆਪਣਾ ਟਾਈਮ ਪਾਸ ਕਰ ਰਹੀ ਸੀ। ਇਸ ਗੱਲ ਨੂੰ ਕਈ ਦਿਨ ਬੀਤ ਗਏ। ਇੱਕ ਦਿਨ ਇਸ ਪਤਨੀ ਨੇ ਸੋਚਿਆ ਕਿ ਅੱਜ ਮੇਰੇ ਘਰ ਵਾਲਾ ਆਵੇਗਾ ਅਤੇ ਮੈਂ ਨਵੀਂ ਕੰਘੀ ਖਰੀਦਣ ਬਾਰੇ ਉਸ ਨੂੰ ਕਵਾਂਗੀ ਕਿ ਮੈਨੂੰ ਕੁਝ ਪੈਸੇ ਚਾਹੀਦੇ ਹਨ, ਮੈਂ ਕੰਘੀ ਲੈਣੀ ਹੈ, ਜਾਂ ਮੈਂ ਉਸ ਨੂੰ ਕਵਾਂਗੀ ਕਿ ਤੁਸੀਂ ਬਾਜ਼ਾਰੋਂ ਲਿਆ ਦਿਓ। ਉਸੇ ਦਿਨ ਸ਼ਾਮ ਨੂੰ ਇਸ ਦਾ ਘਰ ਵਾਲਾ ਘਰ ਆਇਆ ਅਤੇ ਉਹ ਆ ਕੇ ਕਹਿਣ ਲੱਗਾ ਕਿ ਮੈਂ ਰੋਜ਼ ਹੀ ਲੇਟ ਹੋ ਜਾਂਦਾ ਵਾਂ, ਕਿਉਂਕਿ ਮੇਰੀ ਘੜੀ ਵੀ ਖਰਾਬ ਹੈ ਅਤੇ ਉਸਦਾ ਪਟਾ ਪੈਣ ਵਾਲਾ ਹੈ ਅਤੇ ਮੇਰੇ ਕੋਲ ਹੁਣ ਇੰਨੇ ਪੈਸੇ ਨਹੀਂ ਆ। ਜਿੱਦਣ ਪੈਸੇ ਆਉਣਗੇ ਮੈਂ ਇਸ ਦਾ ਨਵਾਂ ਪਟਾ ਪਵਾਵਾਂਗਾ ਅਤੇ ਨਾਲੇ ਇਸ ਦੀ ਰਿਪੇਅਰ ਕਰਾਵਾਂਗਾ।
ਉਸ ਦੀ ਇਹ ਗੱਲ ਸੁਣ ਕੇ ਉਸ ਦੀ ਪਤਨੀ ਚੁੱਪਚਾਪ ਖੜ੍ਹੀ ਰਹੀ ਤੇ ਉਸਨੇ ਕੰਘੀ ਬਾਰੇ ਇਸ ਨੂੰ ਕੁਝ ਨਹੀਂ ਕਿਹਾ, ਕਿਉਂਕਿ ਉਹ ਪਤੀ ਤਾਂ ਪਹਿਲਾਂ ਹੀ ਦੁਖੀ ਸੀ। ਅਗਲੇ ਦਿਨ ਸਵੇਰੇ ਪਤੀ ਨੇ ਅੰਦਰ ਕੀ ਦੇਖਿਆ ਕਿ ਟੁੱਟੀ ਹੋਈ ਕੰਘੀ ਪੇਟੀ ਦੇ ਉੱਪਰ ਪਈ ਹੋਈ ਹੈ। ਤਾਂ ਉਸਨੇ ਸੋਚਿਆ, ਇਹ ਕੰਘੀ ਤਾਂ ਬਹੁਤ ਮਾੜੀ ਹਾਲਤ ਵਿੱਚ ਹੈ, ਮੈਂ ਜ਼ਰੂਰ ਆਪਣੀ ਘਰਵਾਲੀ ਨੂੰ ਨਵੀਂ ਕੰਘੀ ਖਰੀਦ ਕੇ ਦੇਵਾਂਗਾ, ਪਰ ਉਸ ਨੂੰ ਮੈਂ ਦੱਸਾਂਗਾ ਨਹੀਂ ਤੇ ਉਹ ਬਹੁਤ ਖੁਸ਼ ਹੋਵੇਗੀ। ਇਹ ਸੋਚ ਕੇ ਘਰਵਾਲਾ ਫਿਰ ਆਪਣੇ ਕੰਮ ਕਾਰ 'ਤੇ ਸਵੇਰੇ ਨਿਕਲ ਗਿਆ। ਕੋਈ 2-4 ਦਿਨ ਬੀਤਣ ਤੋਂ ਬਾਅਦ ਘਰਵਾਲਾ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਉਸਨੇ ਕੀ ਦੇਖਿਆ, ਇੱਕ ਰੰਗ ਬਰੰਗੀਆਂ ਕੰਘੀਆਂ ਵੇਚਣ ਵਾਲਾ ਆਦਮੀ ਰਸਤੇ ਵਿੱਚ ਕੰਘੀਆਂ ਵੇਚ ਰਿਹਾ ਸੀ। ਤਾਂ ਇਸ ਨੇ ਕੁਝ ਪੈਸੇ ਆਪਣੀ ਜੇਬ 'ਚੋਂ ਕੱਢੇ ਤਾਂ ਉਸ ਨੂੰ ਕਿਹਾ, ਕੰਘੀ ਕਿੰਨੇ ਦੀ ਹੈ? ਤਾਂ ਉਸਨੇ ਕੰਘੀ ਦਾ ਰੇਟ ਦੱਸਿਆ ਤੇ ਇਸ ਕੋਲ ਓਨੇ ਕੁ ਪੈਸੇ ਸਨ, ਇਸ ਨੇ ਆਪਣੀ ਜੇਬ 'ਚੋਂ ਕੱਢੇ ਤੇ ਉਹ ਕੰਘੀ ਖਰੀਦ ਲਈ ਤੇ ਸੋਚਿਆ ਕਿ ਜਦੋਂ ਇਹ ਕੰਘੀ ਮੈਂ ਆਪਣੀ ਘਰਵਾਲੀ ਨੂੰ ਦਿਖਾਵਾਂਗਾ ਤਾਂ ਉਹ ਬੜੀ ਖੁਸ਼ ਹੋਵੇਗੀ, ਕਿਉਂਕਿ ਇਸ ਦੀ ਉਸ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਜਦੋਂ ਇਹ ਆਦਮੀ ਆਪਣੇ ਘਰ ਪਹੁੰਚਿਆ ਤਾਂ ਇਸ ਨੇ ਜਦੋਂ ਦਰਵਾਜ਼ਾ ਖੜਕਾਇਆ ਤਾਂ ਪਤਨੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸਨੇ ਇਸ ਨੂੰ ਕਿਹਾ, ਮੈਂ ਤੁਹਾਡੇ ਲਈ ਕੋਈ ਚੀਜ਼ ਖਰੀਦੀ ਹੈ। ਤੇ ਇਸ ਪਤਨੀ ਨੇ ਇੱਕ ਨਵੀਂ ਘੜੀ ਆਪਣੇ ਪਤੀ ਨੂੰ ਦਿੰਦੇ ਹੋਏ ਕਿਹਾ, ਇਹ ਤੁਹਾਡੇ ਲਈ ਖਰੀਦੀ ਹੈ ਕਿਉਂਕਿ ਤੁਹਾਡੀ ਘੜੀ ਕਾਫੀ ਟੁੱਟੀ ਹੋਈ ਸੀ, ਇਸ ਕਰਕੇ ਤੁਸੀਂ ਸਹੀ ਤਰੀਕੇ ਨਾਲ ਟਾਈਮ ਵੀ ਨਹੀਂ ਦੇਖ ਸਕਦੇ ਸੀ। ਆਪਣੀ ਪਤਨੀ ਦੀ ਇਹ ਗੱਲ ਸੁਣ ਕੇ ਉਸ ਆਦਮੀ ਨੇ ਉਸ ਨੂੰ ਕਿਹਾ ਕਿ ਤੇਰੇ ਕੋਲ ਘੜੀ ਖਰੀਦਣ ਵਾਸਤੇ ਪੈਸੇ ਕਿੱਥੋਂ ਆਏ? ਪਤਨੀ ਨੇ ਪਤੀ ਨੂੰ ਕਿਹਾ, ਤੁਸੀਂ ਮੇਰੇ ਵਾਸਤੇ ਕੀ ਖਰੀਦ ਕੇ ਲਿਆਏ ਹੋ, ਪਹਿਲਾਂ ਉਹ ਦੱਸੋ। ਉਸ ਆਦਮੀ ਨੇ ਫਿਰ ਆਪਣੀ ਪਤਨੀ ਨੂੰ ਕਿਹਾ, ਪਹਿਲਾਂ ਮੈਨੂੰ ਇਹ ਦੱਸ ਕਿ ਤੇਰੇ ਕੋਲ ਪੈਸੇ ਕਿੱਥੋਂ ਆਏ? ਪਤਨੀ ਕੁਝ ਨਹੀਂ ਬੋਲੀ, ਪਰ ਪਤੀ ਨੂੰ ਥੋੜ੍ਹਾ ਸ਼ੱਕ ਹੋਇਆ ਤਾਂ ਉਸਨੇ ਉਸਦੀ ਸਿਰ ਤੋਂ ਚੁੰਨੀ ਉਤਾਰੀ ਤੇ ਕੀ ਦੇਖਿਆ, ਉਸਦੇ ਲੰਮੇ ਲੰਮੇ ਵਾਲਾਂ ਦੀ ਜਗ੍ਹਾ ਛੋਟੇ ਛੋਟੇ ਜਿਹੇ ਵਾਲ ਸਨ। ਪਤੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਤੇ ਉਹ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਤੂੰ ਇਹ ਕੀ ਕੀਤਾ? ਇਹ ਮੇਰੀ ਘੜੀ ਵਾਸਤੇ ਤੂੰ ਆਪਣੇ ਵਾਲ ਵੇਚ ਦਿੱਤੇ। ਤਾਂ ਉਸਦੀ ਘਰਵਾਲੀ ਨੇ ਕਿਹਾ, ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ, ਮੈਂ ਤੁਹਾਨੂੰ ਉਦਾਸ ਨਹੀਂ ਦੇਖ ਸਕਦੀ ਸੀ, ਤੁਹਾਨੂੰ ਘੜੀ ਦੀ ਜ਼ਰੂਰਤ ਸੀ, ਇਸ ਲਈ ਮੈਂ ਆਪਣੇ ਵਾਲ ਹੀ ਵੇਚ ਦਿੱਤੇ। ਵੈਸੇ ਵੀ ਇਹ ਲੰਮੇ ਵਾਲ ਮੇਰੇ ਕਿਸੇ ਕੰਮ ਨਹੀਂ ਸਨ। ਇਹਨਾਂ ਗੱਲਾਂ ਨੂੰ ਛੱਡੋ, ਤੁਸੀਂ ਇਹ ਦੱਸੋ ਤੁਸੀਂ ਮੇਰੇ ਵਾਸਤੇ ਕੀ ਲੈ ਕੇ ਆਏ? ਤਾਂ ਪਤੀ ਬਹੁਤ ਜ਼ਿਆਦਾ ਉਦਾਸ ਹੋ ਗਿਆ ਤੇ ਮੰਜੇ 'ਤੇ ਬੈਠ ਕੇ ਰੋਣ ਲੱਗਾ। ਇਸ ਦੀ ਘਰਵਾਲੀ ਨੇ ਆਪਣੇ ਪਤੀ ਦੇ ਹੱਥੋਂ ਉਹ ਲਿਫਾਫਾ ਫੜਿਆ ਤੇ ਜਦੋਂ ਲਿਫਾਫਾ ਖੋਲ੍ਹਿਆ ਤਾਂ ਉਸ ਵਿੱਚ ਕੰਘੀ ਸੀ। ਇਹ ਦੇਖ ਕੇ ਘਰਵਾਲੀ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਤੇ ਉਹ ਵੀ ਉਸ ਦੇ ਨਾਲ ਮੰਜੇ ਉੱਤੇ ਬੈਠ ਗਈ ਤੇ ਦੋਵੇਂ ਫੁੱਟ-ਫੁੱਟ ਰੋਣ ਲੱਗੇ। ਸੋ ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਧਨ ਵਾਲਾ ਹਰ ਕੋਈ ਨਹੀਂ ਹੁੰਦਾ, ਜਿਸ ਨੇ ਸਬਰ ਕੀਤਾ ਹੈ ਉਹੀ ਅਮੀਰ ਹੁੰਦਾ ਹੈ।
ਗਰੀਬੀ ਭਾਵੇਂ ਇਨਸਾਨ ਨੂੰ ਤੋੜ ਦਿੰਦੀ ਹੈ, ਪਰ ਜੇਕਰ ਤੁਹਾਡੇ ਕੋਲ ਸਬਰ ਹੈ ਤਾਂ ਤੁਸੀਂ ਹੋਰ ਮਜ਼ਬੂਤ ਹੁੰਦੇ ਹੋ। ਗਰੀਬੀ ਰੱਬ ਦੀ ਅਜ਼ਮਾਇਸ਼ ਹੈ ਤੇ ਸਬਰ ਮਨੁੱਖ ਦੀ ਤਾਕਤ ਹੈ। ਜੋ ਮੁਸ਼ਕਿਲ ਵਿੱਚ ਸਬਰ ਕਰ ਗਿਆ, ਉਹ ਜ਼ਿੰਦਗੀ ਦੇ ਅਸਲੀ ਹੀਰਿਆਂ ਵਿੱਚੋਂ ਹੈ। ਸੋ ਦੋਸਤੋ, ਇਸ ਕਹਾਣੀ ਤੋਂ ਜੇਕਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ, ਤੇ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਆ ਕਰੋ ਤਾਂ ਕਿ ਆਉਣ ਵਾਲੀਆਂ ਕੁਝ ਕਹਾਣੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਜ਼ਰੂਰ ਮਿਲ ਸਕਣ ਜੀ। ਧੰਨਵਾਦ ਜੀ।